ਪਿੰਡ ਆ ਪੁੱਤ ਤੁਹਾਡਾ?
ਹਮੀਦੀਆ ਜੀ।
ਹਮੀਦੀਆ। ਤੇ ਕੁਝ ਦਿਨ ਪਹਿਲਾਂ ਨਾ ਤੁਹਾਨੂੰ ਅਸੀਂ ਬੋਡੀ ਸਰਵਿਸ ਪੈਕ ਦੇ ਕੇ ਗਏ ਸੀ।
ਹਾਂਜੀ ਹਾਂਜੀ।
ਤੇ ਕੀ ਕੀ ਪ੍ਰੋਬਲਮਾਂ ਸੀਗੀਆਂ ਤੁਹਾਨੂੰ?
ਸਾਨੂੰ ਜੀ ਥਾਇਰਾਇਡ ਵੀ ਸੀਗੀ, ਇੱਕ ਤਾਂ ਮੋਟਾਪਾ ਵੱਧ ਰਿਹਾ ਸੀ।
ਠੀਕ ਹੈ।
ਤੇ ਉਹਦੇ ਕਰਕੇ ਪ੍ਰੋਬਲਮ ਹੋ ਰਹੀ ਸੀ ਬੋਡੀ 'ਚ।
ਠੀਕ ਹੈ। ਅਲਰਜੀ?
ਅਲਰਜੀ ਵੀ ਰਹਿੰਦੀ ਸੀਗੀ।
ਛਿੱਕਾਂ ਲੱਗਦੀਆਂ ਸੀ? ਕੀ ਪ੍ਰੋਬਲਮ ਆਉਂਦੀ ਸੀ ਅਲਰਜੀ ਨਾਲ?
ਹਾਂਜੀ, ਸਿੱਕਾ ਤੇ ਜ਼ੁਕਾਮ ਰਹਿੰਦਾ ਸੀਗਾ।
ਠੀਕ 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 ਠੀਕ।
ਹਾਂਜੀ।
ਇਹ ਕਿੰਨੇ ਕੁ ਟਾਈਮ ਤੋਂ ਪ੍ਰੋਬਲਮ ਸੀ?
ਸਿੱਕਾ ਜ਼ੁਕਾਮ ਤਾਂ ਸ਼ੁਰੂ ਤੋਂ ਹੀ ਹੈ।
ਹੂੰ।
ਤੇ ਆਹ ਥਾਇਰਾਇਡ ਆ ਸਾਲ ਕੁ ਹੋ ਗਿਆ, ਉਦੋਂ ਹੋ ਗਿਆ ਸੀਗਾ।
ਠੀਕ ਹੈ। ਇਹਦੀਆਂ ਦਵਾਈਆਂ ਦਵਾਈਆਂ ਕਿੰਨੇ ਕੁ ਲੈ ਰਹੇ ਸੀ ਤੁਸੀਂ?
ਇਹ ਦਵਾਈਆਂ ਅਸੀਂ ਪਹਿਲਾਂ ਲਈਆਂ ਸੀਗੀਆਂ, ਟੈਸਟ ਕਰਾਏ ਸੀ, ਬਾਅਦ ਵਿੱਚ ਆਇਆ ਨਹੀਂ, ਬਾਅਦ ਵਿੱਚ ਫੇਰ ਆਇਆ ਸੀ ਥਾਇਰਾਇਡ।
ਹੂੰ।
ਹੁਣ ਜਿਹੜਾ ਬੋਡੀ ਸਰਵਿਸ ਸੀਗਾ, ਇਹ ਪ੍ਰੋਡਕਟ ਯੂਜ਼ ਕੀਤੇ ਸੀ, ਇਹ ਵਧੀਆ ਫਰਕ ਆਇਆ ਇਹਨਾਂ ਦਾ।
ਹੂੰ। ਠੀਕ ਹੈ। ਇਹ ਜਿਹੜਾ ਤੁਸੀਂ ਬੋਡੀ ਸਰਵਿਸ ਪੈਕ ਯੂਜ਼ ਕੀਤਾ, ਇਹਦੇ ਨਾਲ ਬਹੁਤ ਵਧੀਆ ਫਰਕ ਪਿਆ। ਤੇ weight ਵੀ ਘਟਿਆ?
ਹਾਂਜੀ। ਹਾਂਜੀ, weight ਵੀ ਘਟਣ ਲੱਗ ਗਿਆ ਅੱਗੇ ਨਾਲੋਂ।
ਹਾਂ, ਘਟਿਆ। ਕਿੰਨਾ ਕੁ ਲੱਗਦਾ ਆਪਦੇ ਆਪ ਨੂੰ?
5 ਕਿੱਲੋ ਕੁ ਲੱਗਦਾ।
5 ਕਿੱਲੋ ਵੀ ਘਟ ਗਿਆ, ਨੇੜੇ ਤੇੜੇ 5 ਕਿੱਲੋ ਦੇ, ਹੈ ਨਾ? ਤੇ ਬਾਕੀ ਜਿਹੜੇ ਥਾਇਰਾਇਡ ਦੀ ਪ੍ਰੋਬਲਮ ਸੀ, ਉਹਦੇ ਤੇ ਦਿੱਕਤ ਕੋਈ ਆਉਂਦੀ ਸੀਗੀ, ਉਹ ਠੀਕ ਹੈ ਹੁਣ?
ਹਾਂਜੀ, ਠੀਕ ਹੈ। ਸੁਜਨ ਹੋ ਜਾਂਦੀ ਸੀ ਸਾਰੇ ਪਿੰਡੇ 'ਚ।
ਅੱਛਾ, ਹੁਣ ਉਹ ਠੀਕ ਹੈ।
ਹਾਂਜੀ।
ਠੀਕ ਹੈ। ਹੁਣ ਲੱਖਾਂ ਹੀ ਭੈਣ ਭਾਈ ਨੇ ਜਿਹਨਾਂ ਨੂੰ ਥਾਇਰਾਇਡ ਦੀ ਪ੍ਰੋਬਲਮ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ?
ਇਹੀ ਮੈਸੇਜ ਦੇਣਾ ਚਾਹਾਂਗੇ ਵੀ ਵੱਧ ਤੋਂ ਵੱਧ ਯੂਜ਼ ਕਰੋ, ਤੁਹਾਨੂੰ ਫਰਕ ਨਜ਼ਰ ਆਊਗਾ ਇੱਥੋਂ।
ਠੀਕ ਹੈ, ਬੋਡੀ ਸਰਵਿਸ ਪੈਕ ਯੂਜ਼ ਕਰੋ।
ਅਤੇ ਹਾਂਜੀ, ਇਹ ਯੂਜ਼ ਕਰੋ, ਕਰਨਾ ਚਾਹੀਦਾ ਗਾ, ਵਧੀਆ ਗਾ।
ਹਾਂ।
ਕੋਈ ਉਹ ਦਵਾਈਆਂ ਨਹੀਂ ਹੈਗੀਆਂ, ਦੇਸੀ ਪ੍ਰੋਡਕਟ ਨੇ।
So thank you madam, okay.